ਹੈਲੋ, ਸਤਿ ਸ਼੍ਰੀ ਅਕਾਲ ਜੀ, ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਤੁਹਾਡੇ ਵਾਸਤੇ ਬਹੁਤ ਹੀ ਸੋਹਣੇ ਖੂਬਸੂਰਤ ਜਿਹੇ ਡਿਜ਼ਾਈਨ ਲੈ ਕੇ ਆਏ ਆ, ਇੱਕ ਆਰੀ ਤੇ ਤੇ ਇੱਕ ਆਰੀ ਪਲੱਸ ਹੈਂਡ ਵਰਕ ਤੇ ਪੈਚ ਦਾ ਵਰਕ। ਠੀਕ ਹੈ ਜੀ। ਕੱਪੜਾ ਰਹੂਗਾ ਗਲਾਸ ਔਰਗੈਂਜਾ, ਪਿਓਰ ਗਲਾਸ ਔਰਗੈਂਜਾ ਦਾ ਕੱਪੜਾ ਰਹੂਗਾ ਤੇ ਕਲਰ ਹੈਗਾ ਤਾਂਬੇ ਰੰਗਾ, ਬਹੁਤ ਸੋਹਣਾ ਕਲਰ ਹੈ। ਇਸ ਤਰ੍ਹਾਂ ਦਾ ਕੱਪੜਾ ਹੈ, ਗਲਾਸ ਔਰਗੈਂਜਾ ਦਾ ਕੱਪੜਾ। ਕੱਪੜਾ ਬਹੁਤ ਸੋਹਣਾ ਹੈ ਜੀ, ਪਾਰਟੀ ਵੀਅਰ ਕੱਪੜਾ ਹੈਗਾ। ਦੇਖੋ, ਸ਼ਾਈਨ ਬਹੁਤ ਸੋਹਣੀ ਹੈ ਤਾਂ ਕੱਪੜੇ ਦੀ, ਦੇਖੋ ਬਹੁਤ ਜ਼ਿਆਦਾ ਸ਼ਾਈਨ ਹੈ, ਬਹੁਤ ਸੋਹਣਾ ਕੱਪੜਾ ਹੈਗਾ। ਗਲੇ ਦੇ ਉੱਤੇ ਇਸ ਤਰ੍ਹਾਂ ਆਪਾਂ ਨੇ ਚੌਰਸ ਗਲਾ ਰੱਖਿਆ ਹੋਇਆ, ਹੈਂਡ ਵਰਕ ਨਾਲ ਸਾਰਾ ਹੈਂਡ ਵਰਕ, ਮੋਤੀ, ਦਬਕਾ, ਸਿੱਪੀ, A to Z ਕੰਮ ਪ੍ਰੋਪਰ। ਦੇਖੋ ਕੰਮ, ਕੱਲੀ ਕੱਲੀ ਚੀਜ਼ ਬੋਲਦੀ ਹੈ ਜੀ। ਦੇਖੋ ਕੰਮ ਕਰਿਆ, ਜਿੱਦਾਂ ਦਾ ਤੁਸੀਂ ਡਿਜ਼ਾਈਨ ਭੇਜੋਗੇ ਤੁਹਾਨੂੰ ਉਦਾਂ ਦਾ ਡਿਜ਼ਾਈਨ ਬਣ ਕੇ ਤਿਆਰ ਕਰਕੇ ਦੇਵਾਂਗੇ ਅਸੀਂ। ਇਸ ਤਰ੍ਹਾਂ ਆਪਾਂ ਨੇ ਰੱਖੀ ਹੈ ਵਿੱਚ ਬੂਟੀ। ਸ਼ਾਰਟ ਸ਼ਰਟ ਹੈ ਜੀ ਇਹ, ਉੱਚੀ ਸ਼ਰਟ ਰਹੂ ਜਿਵੇਂ ਕਿ ਅੱਜ ਕੱਲ ਟ੍ਰੈਂਡ ਚੱਲ ਰਿਹਾ। ਦੇਖੋ ਇਸ ਤਰ੍ਹਾਂ ਇਸ ਦੇ ਘੇਰੇ ਦਾ ਕੰਮ ਦੇਖੋ ਤੁਸੀਂ, ਕਿੰਨਾ ਸੋਹਣਾ ਤੇ ਕਿੰਨੀ ਸੋਹਣੀ ਲੁੱਕ ਹੈ ਇਹਦੇ ਤੇ, ਕਿੰਨੀ ਸਫਾਈ ਨਾਲ ਕੰਮ ਕਰਿਆ ਹੋਇਆ। ਇਸ ਤਰ੍ਹਾਂ ਦੇ ਸੂਟ ਬਣਵਾਉਣ ਲਈ ਸਾਡੇ ਚੈਨਲ ਤੇ ਬਣੇ ਰਿਹਾ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਬੈਲ ਆਈਕਨ ਦਾ ਬਟਨ ਦਬਾ ਦਿਓ। ਅਗਰ ਤੁਸੀਂ ਇਹਦੇ ਰੇਟ ਪੁੱਛਣਾ ਚਾਹੁੰਦੇ ਹੋ ਤਾਂ ਮੇਰੀ ਸ਼ਾਰਟ ਵੀਡੀਓ ਦੇ ਉੱਤੇ ਨੰਬਰ ਦਿੱਤਾ ਹੋਇਆ, ਉਹਦੇ ਤੇ ਤੁਸੀਂ ਮੈਸੇਜ ਕਰ ਸਕਦੇ ਹੋ, ਮੈਂ ਤੁਹਾਡੇ ਮੈਸੇਜ ਦਾ ਜਵਾਬ ਜ਼ਰੂਰ ਦੇਵਾਂਗੀ। ਆਰਡਰ ਵੀ ਤੁਸੀਂ ਬੇਫਿਕਰ ਹੋ ਕੇ ਦੇ ਸਕਦੇ ਹੋ। ਤੇ ਇਸ ਤਰ੍ਹਾਂ ਹੈਗਾ ਇਹਦੀ ਬਾਜੂ ਦਾ ਕੰਮ। ਬਾਜੂ ਦਾ ਕੰਮ ਵੀ ਬਹੁਤ ਸੋਹਣਾ ਕਰਿਆ ਹੋਇਆ, ਗਲੇ ਦੇ ਨਾਲ ਬਿਲਕੁਲ ਮੈਚ ਕਰਦਾ ਹੋਇਆ। ਉਸੇ ਤਰ੍ਹਾਂ ਹੀ ਆਪਾਂ ਨੇ ਬਾਜੂ ਦਾ ਕੰਮ ਕਰਿਆ ਹੋਇਆ। ਬਹੁਤ ਸੋਹਣੀ ਚੀਜ਼ ਬਣੀ ਹੋਈ ਹੈ ਹੈਂਡ ਵਰਕ ਦੇ ਵਿੱਚ, ਪਿਓਰ ਹੈਂਡ ਵਰਕ ਦਾ ਕੰਮ ਰਹੂਗਾ ਸਾਰਾ, ਤਾਂ ਹੱਥ ਦਾ ਕੰਮ ਕੀਤਾ ਹੋਇਆ, ਪੱਕਾ ਕੰਮ ਹੈ ਹੈਂਡ ਵਰਕ ਦਾ। ਦੇਖੋ ਪੱਕਾ ਕੰਮ ਕੀਤਾ ਹੋਇਆ ਹੈਂਡ ਵਰਕ ਦਾ, ਕੋਈ ਕੱਚਾ ਕੰਮ ਨਹੀਂ, ਕੋਈ ਧਾਗਾ ਨਹੀਂ ਉੱਠਿਆ ਦਿਸੂਗਾ ਤੁਹਾਨੂੰ, ਕੋਈ ਧਾਗਾ ਉਧੜੂਗਾ ਨਹੀਂ। ਬਹੁਤ ਸੋਹਣਾ ਕੰਮ ਕਰਿਆ ਹੋਇਆ, ਪੂਰੀ ਫਿਨਿਸ਼ਿੰਗ ਦੇ ਨਾਲ, ਸਫਾਈ ਦੇ ਨਾਲ ਕਰਿਆ ਹੋਇਆ। ਇਹ ਹੈਗਾ ਇੱਕ ਹੋਰ ਸੂਟ ਆਪਣਾ, ਇਹ ਵੀ ਗਲਾਸ ਔਰਗੈਂਜਾ ਤੇ ਹੈ, ਇਹ ਵੀ ਕੱਪੜਾ ਹੈਗਾ ਹੈਗਾ ਤਾਂਬੇ ਰੰਗਾ। ਇਹ ਦੋ ਮਾਵਾਂ ਧੀਆਂ ਦੇ ਸੂਟ ਨੇ, ਬਹੁਤ ਸੋਹਣੀ ਚੀਜ਼ ਬਣ ਕੇ ਰੈਡੀ ਹੋਈ ਹੈ। ਇਹ ਵੀ ਬਹੁਤ ਸੋਹਣੀ ਚੀਜ਼ ਬਣੀ ਹੈ, ਬਹੁਤ ਜ਼ਿਆਦਾ ਸੋਹਣੀ, ਸ਼ਾਈਨ ਵੀ ਫੁੱਲ ਹੈ ਇਹਦੀ। ਕੱਪੜਾ ਬਹੁਤ ਸੋਹਣਾ ਜੀ, ਪਾਰਟੀ ਵੀਅਰ ਕੱਪੜਾ ਹੈਗਾ। ਤੁਸੀਂ ਆਰਾਮ ਨਾਲ ਬੇਫਿਕਰ ਹੋ ਕੇ ਇਸ ਕੱਪੜੇ ਤੇ ਸੂਟ ਹੁਣ ਅੱਜ ਕੱਲ ਜਿਹੜੇ ਬਣ ਜਾਂ ਬਣਾਉਣੇ ਆ ਤੇ ਬਣ ਬਣਾ ਲਓ, ਇਹ ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਚੱਲ ਰਿਹਾ। ਇਸ ਤਰ੍ਹਾਂ ਆਪਾਂ ਨੇ ਇਹਦੇ ਤੇ ਫਲਾਵਰ ਦਿੱਤੇ ਹੋਏ ਗਲੇ ਤੱਕ, ਗਲਾ ਇੱਥੇ ਬਣੂਗਾ। ਇਹ ਆਰੀ ਪਲੱਸ ਹੈਂਡ ਦਾ ਕੰਮ ਹੈ, ਫੁੱਲ ਹੈਂਡ ਦਾ ਕੰਮ ਕੀਤਾ ਹੋਇਆ ਇਹ ਚ, ਕੱਲੀ ਆਰੀ ਦਾ ਨਹੀਂ, ਫੁੱਲ ਹੈਂਡ ਦਾ ਕੰਮ ਕੀਤਾ ਹੋਇਆ। ਦੇਖੋ ਕੱਲੀ ਕੱਲੀ ਚੀਜ਼ ਬੋਲਦੀ ਹੈ ਜੀ, ਸਫਾਈ ਦੇਖੋ ਇਹਦੇ ਤੇ, ਤੁਸੀਂ ਖੁਦ ਦੇਖ ਸਕਦੇ ਹੋ ਸਫਾਈ। ਬਹੁਤ ਸੋਹਣੀ ਚੀਜ਼ ਬਣੀ ਹੋਈ ਹੈ। ਤਿੰਨ ਬੂਟੇ, ਦੋ ਬੂਟੇ, ਤਿੰਨ ਬੂਟੇ, ਦੋ ਬੂਟੇ, ਬਹੁਤ ਭਾਰਾ ਭਾਰਾ ਸ਼ਰਟ ਬਣੀ ਹੋਈ ਹੈ, ਪੂਰੀ ਭਾਰੀ ਸ਼ਰਟ। ਇਹ ਹੈਗਾ ਆਪਣੀ ਸਲਿੱਪਾਂ ਵੀ ਪੱਟਣ ਵਾਲੀਆਂ ਪਈਆਂ ਜੀ।
ਸਲਵਾਰ ਦਾ ਕੰਮ, ਸਲਵਾਰ ਤੇ ਇਸ ਤਰ੍ਹਾਂ ਆਪਾਂ ਨੇ ਕੰਮ ਕਰਕੇ ਉੱਪਰ ਬੂਟੀ ਦਿੱਤੀ ਹੋਈ ਹੈ ਥੋੜੀ ਉੱਪਰ ਤੱਕ। ਦੇਖੋ ਜੀ, ਕਿੰਨਾ ਸੋਹਣਾ ਪੈਚ ਲਾਇਆ ਹੋਇਆ, ਸਫਾਈ ਦੇਖੋ ਜੀ ਪੈਚ ਦੇ ਉੱਤੇ। ਤੇ ਸੇਮ ਹੀ ਰਹੂਗਾ ਦੂਜੀ ਪੌਂਚੇ ਦਾ ਕੰਮ ਤੇ ਇਹ ਰਹੂਗਾ ਬਾਜੂ ਦਾ ਕੰਮ। ਬਾਜੂ ਤੇ ਆਪਾਂ ਬੂਟੀ ਨਹੀਂ ਦਿੱਤੀ, ਬਾਜੂ ਤੇ ਆਪਾਂ ਇਸ ਤਰ੍ਹਾਂ ਸੇਮ ਹੀ ਕੰਮ ਬਾਜੂ ਤੇ ਕੀਤਾ ਹੋਇਆ। ਬਹੁਤ ਸੋਹਣੀ ਚੀਜ਼ ਬਣ ਕੇ ਰੈਡੀ ਹੋਈ ਹੈ। ਸਫਾਈ ਦੇਖੋ ਜੀ ਤੁਸੀਂ, ਸਫਾਈ ਕੱਲੀ ਕੱਲੀ ਚੀਜ਼ ਬੋਲਦੀ ਆ। ਇਸ ਤਰ੍ਹਾਂ ਦੇ ਵਰਕ ਕਰਵਾਉਣ ਲਈ ਸਾਡੇ ਚੈਨਲ ਤੇ ਬਣੇ ਰਹੋ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਬੈਲ ਆਈਕਨ ਦਾ ਬਟਨ ਦਬਾ ਦਿਓ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੂਗਾ। ਬਹੁਤ ਬਹੁਤ ਧੰਨਵਾਦ ਮੇਰੀ ਵੀਡੀਓ ਦੇਖਣ ਲਈ। ਬਾਏ ਬਾਏ ਸਾਰਿਆਂ ਨੂੰ।